पत्रकार बंधु खड़े हैं, मेरे भाई हैं, मित्र हैं, इन्होंने बहुत बार कवरेज किया होगा। हरियाणा ने हर पार्टी को मौका दिया, Punjab ने भी हर पार्टी को मौका दिया। हरियाणा ने BJP को मौका दिया, Punjab ने भी BJP और अकाली दल को मौका दिया। हरियाणा ने कांग्रेस को मौका दिया, Punjab ने भी कांग्रेस को मौका दिया। हरियाणा ने इनेलो को मौका दिया, Punjab ने अकाली दल को मौका दिया। लेकिन ना हरियाणा को कुछ मिला, ना Punjab को कुछ मिला। तो फिर उन्होंने क्या किया, हरियाणा और दिल्ली के लोगों ने क्या किया, तीसरा रास्ता चुना। ਅੱਜ ਹਰਿਆਣੇ ਦੀ ਧਰਤੀ ਤੇ ਮੈਂ ਖੜ ਕੇ ਕਹਿਣਾ, ਇੱਧਰ Punjab ਹੈ, ਇੱਧਰ ਦਿੱਲੀ ਹੈ, ਫੋਨ ਕਰਕੇ ਪੁੱਛ ਲਿਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੇਜਰੀਵਾਲ ਦੀ 8.5 ਸਾਲ ਤੋਂ ਦਿੱਲੀ ਚੱਲ ਰਹੀ ਹੈ, 2.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ Punjab ਚੱਲ ਰਹੀ ਹੈ। 44,500 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ ਅੱਜ। 44,500। ਫੋਨ ਕਰ ਲਿਓ, 1 ਰੁਪਈਆ ਵੀ ਕਿਸੇ ਤੋਂ ਰਿਸ਼ਵਤ ਲਈ ਹੋਵੇ ਮੈਂ ਜ਼ਿੰਮੇਦਾਰ ਹੋਊਂਗਾ। ਕੋਈ ਚਾਹ ਦਾ ਕੱਪ ਹੀ ਪੀ ਲਿਆ ਹੋਵੇ ਕਿ ਤੈਨੂੰ ਅੱਜ ਨੌਕਰੀ ਦਿਵਾਉਣ ਚੱਲਿਆ, ਆ ਢਾਬੇ ਤੇ ਖੜਦੇ ਆ, ਆ ਚਾਹ ਪੀਣੀ ਹੈ 5 ਕੱਪ, ਆ 5 ਕੱਪਾਂ ਦੇ ਪੈਸੇ ਤੂੰ ਦੇ ਦੇ, ਕਿਉਂਕਿ ਤੇਰੀ ਬੇਟੀ ਨੂੰ ਅੱਜ ਨੌਕਰੀ ਮਿਲ ਰਹੀ ਹੈ ਜਾਂ ਤੇਰੇ ਬੇਟੇ ਨੂੰ ਨੌਕਰੀ ਮਿਲ। ਕੋਈ ਬੰਦਾ ਚਾਹ ਦਾ ਕੱਪ ਵੀ ਕਹਿ ਦੇ, ਮੈਂ ਜ਼ਿੰਮੇਦਾਰ ਹੋਊਂਗਾ ਜੀ, ਮੈਂ ਜ਼ਿੰਮੇਦਾਰ ਹੋਊਂਗਾ। ਐਸ ਕਿਸਮ ਦੀ ਰਾਜਨੀਤੀ ਅਸੀਂ ਕਰਦੇ ਹਾਂ। ਅਰਵਿੰਦ ਕੇਜਰੀਵਾਲ ਰਾਮਲੀਲਾ ਗਰਾਊਂਡ ਚੋਂ ਹਰਿਆਣੇ ਦੇ ਜੰਮੇ ਹੋਏ, ਇੱਕ ਹਿਸਾਰ ਦੇ ਨੇੜੇ ਸ਼ਿਵਾਨੀ ਪਿੰਡ ਹੈ, ਉੱਥੋਂ ਇੱਕ ਬੱਚਾ ਪੈਦਾ ਹੋਇਆ। ਉੱਥੇ ਆਮ ਘਰ 'ਚ ਪਿਤਾ ਜੀ ਦੁਕਾਨ ਕਰਦੇ ਸੀ, ਬੱਚਾ ਛੋਟਾ ਹੁੰਦਾ ਦੁਕਾਨ ਤੇ ਵੀ ਜਾਂਦਾ ਰਿਹਾ ਤੇ ਫਿਰ ਪੜ੍ਹਾਈ ਕੀਤੀ, IRS ਅਫਸਰ ਬਣ ਗਿਆ। ਪਰ ਅਫਸਰੀ ਨੂੰ ਲੱਤ ਮਾਰਤੀ ਕਿ ਅਫਸਰ ਬਣ ਕੇ ਮੈਂ ਤਾਂ ਪੈਸੇ ਕਮਾ ਸਕਦਾ, ਪਰ ਜਿਹੜੇ ਮੇਰੀ ਜਨਤਾ ਦੇ ਲੁੱਟੀ ਜਾਂਦੇ ਆ ਪਿਛਲੇ 70 ਸਾਲ ਤੋਂ, ਆ ਜਿਹੜੇ ਲੀਡਰ ਨੇ ਉਹਨਾਂ ਦੇ ਮੈਂ ਬਚਾ ਨਹੀਂ ਸਕਦਾ। ਅਫਸਰੀ ਨੂੰ ਲੱਤ ਮਾਰ ਕੇ ਰਾਜਨੀਤੀ ਚ ਆ ਗਏ। ਅੱਜ ਉਸ ਬੰਦੇ ਨੂੰ ਕੀ ਲੋੜ ਸੀ ਬਈ, ਉਸ ਬੰਦੇ ਨੂੰ ਕੀ ਲੋੜ ਸੀ ਰਾਜਨੀਤੀ ਚ ਆਉਣ ਦੀ? ਇਨਕਮ ਟੈਕਸ ਦਾ ਕਮਿਸ਼ਨਰ ਸੀ ਅਰਵਿੰਦ ਕੇਜਰੀਵਾਲ, ਉਹਦੀ ਘਰ ਵਾਲੀ ਵੀ ਇਨਕਮ ਟੈਕਸ ਦੀ ਕਮਿਸ਼ਨਰ, ਦੋਨੋਂ ਮੀਆਂ ਬੀਬੀ ਵੱਡੇ ਅਫਸਰ, ਚਾਹੁੰਦੇ ਤਾਂ ਬਹੁਤ ਪੈਸੇ ਕਮਾ ਲੈਂਦੇ। ਤੇ ਅੱਜ ਜੇਲ੍ਹ 'ਚ ਬੈਠਾ ਕੇਜਰੀਵਾਲ, ਕਾਰਨ ਕਿਉਂਕਿ ਸੱਤਾਧਾਰੀਆਂ ਨੂੰ ਲੱਗਣ ਲੱਗ ਗਿਆ ਕਿ ਜੇ ਇਹ ਬਾਹਰ ਰਹਿ ਗਿਆ ਇਹਨੇ ਸਾਡੇ ਭੇਤ ਖੋਲ ਦੇਣੇ ਆ, ਇਹਨੇ ਦੁਨੀਆ ਨੂੰ ਦੱਸ ਦੇਣਾ ਕਿ ਅਸੀਂ ਕਿਵੇਂ ਲੁੱਟਦੇ ਆ, ਤੇ ਉਹ ਬੰਦੇ ਨੂੰ ਅੰਦਰ ਕਰ ਰੱਖਿਆ। ਵੀਰੋ, ਮੈਨੂੰ ਕੀ ਲੋੜ ਸੀ ਮੇਰੇ Punjabi ਭਰਾ ਬੈਠੇ ਆ ਬਹੁਤ ਜ਼ਿਆਦਾ। ਮੈਂ ਤਾਂ 17.5 ਸਾਲ ਦੀ ਉਮਰ 'ਚ ਸੁਪਰਸਟਾਰ ਬਣਾਤਾ ਸੀ ਪੰਜਾਬੀਆਂ ਨੇ। ਮੈਨੂੰ ਕੀ ਲੋੜ ਸੀ ਵੀ, ਮੈਂ ਤਾਂ ਬਹੁਤ ਮਸ਼ਹੂਰ ਕਲਾਕਾਰ ਸੀ, ਲੱਖਾਂ ਰੁਪਏ ਲੈਂਦਾ ਸੀ ਮੈਂ ਇੱਕ ਸ਼ੋਅ ਦੇ। ਮੈਂ ਬਾਲੀਵੁੱਡ ਦੇ, ਮੈਂ ਲਾਫਟਰ ਚੈਲੰਜ ਦੇ, ਮੈਂ ਫਿਲਮਾਂ 'ਚ ਜਿੰਨੇ ਮਰਜ਼ੀ ਪੈਸੇ ਕਮਾ ਲੈਂਦਾ। ਅੱਜ ਜਿੰਨੇ ਹੁਣ Punjabi ਫਿਲਮਾਂ 'ਚ ਮੁੰਡੇ ਆਉਂਦੇ ਆ, ਸਾਰੇ ਮੇਰੇ ਹੀ ਨੇ, ਜੁਗਨੂ ਵਾਲੀ ਟੀਮ ਹੀ ਆ ਸਾਰੀ, ਤੁਸੀਂ ਦੇਖਦੇ ਰਹੇ ਹੋ। ਕੀ ਲੋੜ ਸੀ ਬਈ, ਕੀ ਲੋੜ ਸੀ ਇਹਨਾਂ ਤੋਂ ਗਾਲਾਂ ਖਾਣ ਦੀ, ਕੀ ਲੋੜ ਸੀ ਇਹਨਾਂ ਤੋਂ ਆਲੋਚਨਾ ਝੱਲਣ ਦੀ? ਪਰ ਮਿੱਤਰੋ, ਸਿਆਣੇ ਕਹਿੰਦੇ ਆ, ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ, ਤਾਂ ਖੜ ਕੇ ਰੌਲਾ ਪਾ ਕੇ ਕੁਝ ਨਹੀਂ ਬਣਦਾ। ਜੇ ਨਰਮੇ ਨੂੰ ਸੁੰਡੀ ਲੱਗੀ, ਜੇ ਕਪਾਹ ਨੂੰ ਸੁੰਡੀ ਲੱਗੀ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਣੀ। ਉਹ ਸਪਰੇਅ ਦੀ ਢੋਲੀ ਲੈ ਕੇ ਮੋਢੇ ਤੇ ਧਰ ਕੇ ਅੰਦਰ ਵੜ ਕੇ ਐ ਸਪਰੇਅ ਕਰਨੀ ਪੈਂਦੀ, ਤੇ ਨਾਲ ਹਰੇਕ ਦੋ ਢੋਲੀਆਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੀ ਪਤਾ ਕਦੋਂ ਚੜ ਜੇ। ਮੈਂ ਤਾਂ ਕੀਤਾ ਹੋਇਆ ਸਾਰਾ ਕੁਝ ਨਾ, ਕੀ ਲੋੜ ਸੀ ਸਾਨੂੰ ਮੇਰੇ ਵਰਗੇ। ਪਰ ਰਾਣੀਆਂ ਵਾਲਿਓ, ਜਿੰਨਾ ਤੁਸੀਂ ਪਿਆਰ ਦੇ ਰਹੇ ਹੋ ਮੈਨੂੰ, ਆਈ ਜਾਂਦਾ ਮੇਰੇ ਮਨ 'ਚ ਕਿ ਸ਼ਾਇਦ ਕਲਾਕਾਰ ਦੇ ਤੌਰ ਤੇ ਮੈਨੂੰ ਇੰਨਾ ਪਿਆਰ ਨਾ ਮਿਲਦਾ ਜਿੰਨਾ ਤੁਸੀਂ ਹੁਣ ਦੇਈ ਜਾਂਦੇ ਹੋ, ਜਿੰਨਾ ਤੁਸੀਂ ਹੁਣ ਪਿਆਰ ਕਰੀ ਜਾਂਦੇ ਹੋ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਅਸੀਂ ਗੁਰੂ ਨਾਨਕ ਦੇਵ ਜੀ ਦੇ, ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ, ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰਬੰਸਦਾਨੀ ਦੇ ਕਦਮ ਚਿੰਨ੍ਹਾਂ ਵਾਲੇ ਆ। ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੋਈ ਹੈ ਕਿ ਗਰੀਬਾਂ ਦੇ ਹੱਕ 'ਚ ਖੜਨਾ ਵੀ ਹੈ ਤੇ ਗਰੀਬਾਂ ਦੇ ਹੱਕ 'ਚ ਲੜਨਾ ਵੀ ਹੈ। ਇਹ ਸਾਨੂੰ ਸਿੱਖਿਆ ਮਿਲੀ ਹੈ ਗੁਰੂਆਂ ਚੋਂ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਆ ਗੱਲ ਸੁਣਨ ਵਾਲੀ ਹੈ, ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਵੀ ਬਹੁਤ ਮਸ਼ਹੂਰ ਕਲਾਕਾਰ ਸੀ, ਤੈਂ ਕੀ ਲੈਣਾ ਸੀ ਇਹਨਾਂ ਪੰਗਿਆਂ ਤੋਂ, ਉਧਰੋਂ ਕਰੋੜਾਂ ਰੁਪਈਆ ਕਮਾ ਲੈਂਦਾ। ਜਿੰਨਾ ਸਮਾਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਆ ਗੱਲ ਧਿਆਨ ਨਾਲ ਸੁਣ ਲਿਓ ਰਾਣੀਆਂ ਵਾਲਿਓ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਗਵਾਂਢੀਆਂ ਨੂੰ ਫੋਨ ਕਰਕੇ ਦੱਸਿਓ, ਰਾਣੀਆਂ ਵਾਲੀ ਅਨਾਜ ਮੰਡੀ ਦੇ ਵਿੱਚ Bhagwant Mann ਨੇ ਆਹ ਗੱਲ ਕਹੀ ਸੀ ਕਿ ਹਰ ਗੱਲ ਪੈਸਾ ਕਮਾਉਣ ਵਾਸਤੇ ਨਹੀਂ ਹੁੰਦੀ, ਔਰ ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ।
ਦੋਸਤ ਵੀ ਕਮਾਉਣੇ ਹੁੰਦੇ ਆ, ਇੱਜ਼ਤ ਵੀ ਕਮਾਉਣੀ ਹੁੰਦੀ ਹੈ, ਕਿਸੇ ਗਰੀਬ ਦੇ ਹੱਕ 'ਚ ਵੀ ਖੜਨਾ ਹੁੰਦਾ ਹੈ। ਸਾਨੂੰ ਕਿਵੇਂ ਦੱਸਿਆ ਗੁਰੂ ਸਾਹਿਬ ਨੇ, ਇਹਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ। ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ, ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਅਮੀਰਾਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਚਾਰ ਉਦਾਸੀਆਂ ਕਰਕੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਉਹ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕੋ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ, ਆਪਦਾ ਹੀ ਆਪਣਾ ਸਵਾਦ ਹੁੰਦਾ। ਸੋ ਮੈਂ ਤਾਂ ਤੁਹਾਡੇ ਕੋਲੇ ਆਇਆ। 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਤਿੰਨ ਪੀੜ੍ਹੀਆਂ ਹੋ ਗਈਆਂ। ਮੇਰੇ ਸਾਹਮਣੇ ਬਜ਼ੁਰਗ ਬੈਠੇ ਆ, ਕੋਈ 80 ਕੁ ਸਾਲ ਦੇ ਹੋਣਗੇ, ਸ਼ਾਇਦ ਉਦੋਂ 5 ਸਾਲ ਦੇ ਹੋਣਗੇ ਜਦੋਂ ਦੇਸ਼ ਆਜ਼ਾਦ ਹੋਇਆ ਹੋਊਗਾ, 7 ਸਾਲ ਦੇ ਹੋਣਗੇ। ਉਧਰੋਂ ਪਾਕਿਸਤਾਨ ਵੱਲੋਂ ਵੀ ਆਏ ਆ ਉੱਜੜ ਕੇ, ਇੱਥੇ ਫੇਰ ਇੱਥੇ ਦੁਬਾਰੇ ਵਸਣਾ ਪੈ ਗਿਆ। ਕੀ ਕਰੀਏ ਆਜ਼ਾਦੀ ਦਾ, ਮੈਨੂੰ ਇਹ ਦੱਸੋ। ਕੁਰਸੀਆਂ ਦੇ ਭੁੱਖੇ ਲੀਡਰ, ਚੌਧਰਾਂ ਦੇ ਭੁੱਖੇ ਲੀਡਰ ਕੁਰਸੀਆਂ ਉੱਤੇ ਬਹਿ ਗਏ, ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ, ਫੱਲੇ ਫੁੱਲਾਂ ਜੋਗੇ ਰਹਿ ਗਏ। 75 ਸਾਲ ਹੋ ਗਏ, ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ, ਤੇ ਅਸੀਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਸਕੇ। ਸੀਵਰੇਜ ਦੇ ਢੱਕਣ ਪੂਰੇ ਕਰੋ ਜੀ। ਆ ਪਿੰਡ ਦਾ ਟੋਬਾ, ਪਿੰਡ ਦਾ ਛੱਪੜ ਸਾਥੋਂ ਆ ਠੀਕ ਨਹੀਂ ਹੋਏ ਯਾਰ 75 ਸਾਲ ਚ। 75 ਸਾਲ ਚ ਕੀ ਖੱਟਿਆ ਵੋਟਾਂ ਪਾ ਪਾ ਕੇ ਇਹਨਾਂ ਨੂੰ?
ਸਾਡੇ ਤਾਂ ਗੂਠੇ ਵੀ ਨੀਲੇ ਰੰਗ ਦੇ ਹੋ ਗਏ ਇਹਨਾਂ ਨੂੰ ਵੋਟਾਂ ਪਾ ਪਾ ਕੇ, ਗੂਠੇ ਲਾ ਲਾ ਕੇ ਇਹਨਾਂ ਦੇ ਹੱਕ 'ਚ। ਤੇ ਇਹਨਾਂ ਨੇ ਕੀ ਕੀਤਾ? ਕਿਸੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਆ ਲੀਡਰ ਹੈ ਬਹੁਤ ਵੱਡਾ, ਪਰ ਇਹਦਾ ਮੁੰਡਾ ਬੇਰੁਜ਼ਗਾਰ ਹੈ? ਨਾ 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 ਨਾ, ਇਹ ਕੰਮ ਆਪਣੇ ਵਾਸਤੇ ਰੱਖਿਆ ਹੋਇਆ ਇਹਨਾਂ ਨੇ, ਆਮ ਲੋਕਾਂ ਦੇ ਧੀਆਂ ਪੁੱਤਾਂ ਵਾਸਤੇ। ਅਸੀਂ ਤਾਂ ਜਿੰਦਾਬਾਦ ਮੁਰਦਾਬਾਦ ਕਰਨ ਵਾਸਤੇ ਰਹਿ ਗਏ। ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਇਹਨਾਂ ਨੇ ਕੀ ਕੀਤਾ ਹੁਣ ਤੱਕ? ਇਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਸੋਚਿਆ ਹੀ ਨਹੀਂ, ਇਹਨਾਂ ਨੇ ਸਾਡੇ ਧੀਆਂ ਪੁੱਤਾਂ ਬਾਰੇ ਸੋਚਿਆ ਹੀ ਨਹੀਂ। ਇਹਨਾਂ ਨੇ ਸੋਚਿਆ ਆਪਣੇ ਪੁੱਤ, ਆਪਣੇ ਭਾਣਜੇ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇਦੂੰ ਗਾਂਹ ਸੋਚਿਆ ਹੀ ਨਹੀਂ। ਬਸ ਇਹਨਾਂ ਦੀ ਆਉਂਦੇ ਆ ਜੀ ਅੱਗੇ, ਅਸੀਂ ਆ ਰਹਿ ਗਏ ਜੀ ਇੱਥੇ। ਵੋਟਾਂ ਪਾਈ ਚੱਲੋ, ਜਿੰਦਾਬਾਦ ਕਰੀ ਚੱਲੋ, ਮੁਰਦਾਬਾਦ ਕਰੀ ਜਾਓ, ਆ ਜਾ ਕਰੋ, ਨਾਰੇ ਲਾ ਜਾ ਕਰੋ, ਘਰੇ ਚਲੇ ਜਾਇਆ ਕਰੋ। ਅਗਲਿਆਂ ਦੀ ਰੈਲੀ ਹੈ ਪਰਸੋਂ ਨੂੰ, ਉਹਨਾਂ ਦੇ ਨਾਰੇ ਲਾ ਜਿਓ, ਰੋਟੀ ਖਵਾਵਾਂਗੇ ਤੁਹਾਨੂੰ, ਜਾਂਦੇ ਹੋਇਆਂ ਨੂੰ ਕੋਈ ਕੁਝ ਹੋਰ ਸਮਾਨ ਵੀ ਦੇਵਾਂਗੇ, ਨਾਰੇ ਲਾ ਲਿਆ ਕਰੋ, ਬਸ ਸਤਿ ਸ੍ਰੀ ਅਕਾਲ। ਆਹ ਕੰਮ ਤੇ ਰੱਖਿਆ ਯਾਰ ਆਪਾਂ, ਭੇਡਾਂ ਬੱਕਰੀਆਂ ਬਣਾ ਕੇ ਰੱਖਿਆ ਯਾਰ ਲੋਕ। ਲੋਕ ਭੇਡਾਂ ਬੱਕਰੇ ਨਹੀਂ ਹੈਗੇ। ਮੈਂ ਕਹਿਣਾ ਚਾਹੁੰਦਾ ਇਹਨਾਂ ਲੀਡਰਾਂ ਨੂੰ, ਉਹ ਲੋਕ ਚੁੱਪ ਰਹਿਣ 5 ਸਾਲ, ਲੋਕ ਬੁੱਲ ਸਿਉਂ ਲੈਣ 10 ਸਾਲ, ਲੋਕ ਦਿਲ ਪੇ ਪੱਥਰ ਰੱਖ ਲੈਂ 15 ਸਾਲ, ਲੋਕ ਮਨ ਕੋ ਸਮਝਾ ਲੈਂ, ਮਨ ਮਾਰ ਲੈਂ 20 ਸਾਲ। ਪਰ ਜਦੋਂ 20 ਸਾਲ ਬਾਅਦ ਲੋਕ ਉੱਠ ਖੜਦੇ ਆ ਨਾ, ਜਦੋਂ ਲੋਕ ਜਾਗਦੇ ਆ ਨਾ, ਫਿਰ 20 ਸਾਲਾਂ ਦਾ ਹਿਸਾਬ 20 ਮਿੰਟਾਂ 'ਚ ਲੈ ਲੈਂਦੇ ਆ। ਉਹ ਬੰਗਲਾਦੇਸ਼ ਵਾਲੀ ਸ਼ੇਖ ਹਸੀਨਾ ਨੂੰ ਪੁੱਛ ਕੇ ਦੇਖ ਲਿਓ ਵੀ ਕਿਵੇਂ ਹੁੰਦਾ ਹਿਸਾਬ, ਪੁੱਛ ਲਿਓ। 40 ਮਿੰਟਾਂ 'ਚ ਭੱਜਣਾ ਪੈ ਗਿਆ ਜਦੋਂ ਲੋਕ ਉੱਠ ਖੜੇ। ਪਬਲਿਕ ਹੈ ਬਾਹਲੇ, ਸਾਡੇ ਇਮਤਿਹਾਨ ਨਾ ਲਓ, ਉਹ ਸਾਡੇ ਸਬਰ ਦੇ ਇਮਤਿਹਾਨ ਨਾ ਲਓ। ਜਦੋਂ ਚੱਕ ਕੇ ਬੰਦਾ ਜਿਹੜਾ ਮਰਜ਼ੀ ਕੋਈ ਕੰਮ ਕਰਦਾ, ਚੱਕ ਕੇ ਅੰਦਰ ਮਾਰੋ ਜੀ। ਕੇਜਰੀਵਾਲ ਅੰਦਰ ਕਰ ਦੋ, ਮਨੀਸ਼ ਸਿਸੋਦੀਆ ਨੂੰ ਅੰਦਰ ਕਰ ਦੋ, ਸਤਿੰਦਰ ਜੈਨ ਨੂੰ ਅੰਦਰ ਕਰ ਦੋ, ਸੰਜੇ ਸਿੰਘ ਨੂੰ ਅੰਦਰ ਕਰ ਦੋ, ਹੇਮੰਤ ਸੋਰੇਨ ਨੂੰ ਅੱਗਾ, ਜਿਹੜਾ ਬੋਲਦਾ ਅੰਦਰ ਕਰ ਦੋ। ਕੀ ਗੱਲ ਜੀ, ਠੇਕਾ ਲਿਆ ਤੁਸੀਂ? ਸੋ ਇਸ ਕਰਕੇ ਵੀਰੋ, ਇਹ ਗਲਤ ਗੱਲ ਹੈ। ਕਿੰਨਾ ਕੁ ਚਿਰ ਦੱਬ ਲੈਣਗੇ? हुकूमत वो करते हैं, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹਨਾਂ ਕੋਲੇ ਕੱਖ ਨਹੀਂ, ਕੁਛ ਨਹੀਂ ਹੈਗਾ ਇਹਨਾਂ ਕੋਲੇ।
ਸਿਰਫ ਜੁਮਲੇ ਨੇ ਜੁਮਲੇ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਡਰਦਾ, ਮੇਰਾ ਕੀ ਕਰ ਲੈਣਗੇ? ਨਾ ਆਪਾਂ ਕਿਸੇ ਨੂੰ ਨਾ ਪੈਸੇ ਕਮਾਉਣੇ ਆ, ਨਾ ਇਹਨਾਂ ਦੇ ਕਮਾਏ ਹੋਏ ਰਹਿਣ ਦੇਣੇ ਆ। ਆਪਣਾ ਸਿੱਧਾ ਹਿਸਾਬ ਹੈ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਠੇਕਿਆਂ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ Punjab ਦੇ 3.5 ਕਰੋੜ ਲੋਕ ਤੇ ਹਰਿਆਣੇ ਦੇ 2.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਜ਼ਰੂਰ ਪਾਉਣਾ, ਉੱਥੇ ਪਾਉਂਗਾ ਹਿੱਸਾ। ਮੇਰਾ ਕੀ ਕਰ ਲੈਣਗੇ ਇਹ? ਹੁਣ ਨਾ ਮੈਨੂੰ ਪਤਾ ਲੱਗਿਆ ਪੈਸੇ ਦੇਣ ਆਉਣਗੇ। ਕੋਈ ਮੈਨੂੰ BJP ਦਾ ਇੱਕ ਲੀਡਰ ਮਿਲਿਆ ਸੀ, ਉਹਨੇ ਗਾਹਾਂ ਦੀ ਗਾਹਾਂ ਗੱਲ ਦੱਸੀ ਹੈ, ਮੈਂ ਤੁਹਾਨੂੰ ਦੱਸ ਦਿੰਨਾ, ਪਰ ਤੁਸੀਂ ਗਾਹਾਂ ਨਾ ਗੱਲ ਅੱਗੇ ਨਾ ਕਰ ਦਿਓ, ਬਸ ਗੱਲ ਇੱਥੇ ਹੀ ਰਵੇ ਬਸ। ਕਈ ਵਾਰੀ ਤੁਸੀਂ ਨਾ ਇੱਧਰ ਉੱਧਰ ਕਰ ਦਿੰਦੇ ਹੋ ਗੱਲ, ਫਿਰ ਗਾਹਾਂ ਲੰਘ ਜਾਂਦੀ ਹੈ। ਉਹ ਕਹਿੰਦਾ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ, Bhagwant Mann ਜਿੰਨੀਆਂ ਮਰਜ਼ੀ ਹਰਿਆਣਾ 'ਚ ਰੈਲੀਆਂ ਕਰ ਲੈਣ, ਸਾਡੇ ਕੋਲੇ ਪੈਸੇ ਬਹੁਤ ਹੈ। ਅਸੀਂ ਵੋਟਾਂ ਤੋਂ 2 ਦਿਨ ਪਹਿਲਾਂ, 2 ਰਾਤਾਂ ਪਹਿਲਾਂ ਅਸੀਂ ਪੈਸੇ ਵੰਡਾਂਗੇ ਤੇ ਜਿੱਤ ਜਾਂਗੇ। ਮੈਂ ਕਿਹਾ ਭਰਾਵਾ ਹੁਣ ਇਹ ਤਾਂ ਤੁਹਾਡੇ ਕੋਲੇ ਪੈਸੇ ਹੈਗੇ ਨੇ। ਵੀਰੋ, ਰਾਣੀਆਂ ਵਾਲਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਵੋਟਾਂ ਤੋਂ ਪਹਿਲਾਂ ਪੈਸੇ ਦੇਣ ਆਏ, ਕਿਰਪਾ ਕਰਕੇ ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਪੈਸੇ ਨੇ। ਬਸ ਇੰਨਾ ਕੁ ਕਰ ਦਿਓ ਵੀ ਹਾਂ, ਤੇ ਵੋਟਾਂ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਵੀ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ, ਇਹ ਸਾਰੇ ਸਮਝ ਗਏ। ਆਹੀ ਕੰਮ ਕਰਨਾ ਹੈ ਵੀ ਮੈਂ ਹੁਣ ਤੁਹਾਡੇ ਵੱਲੋਂ ਇਹੀ ਸਮਝਾਂ ਵੀ ਹਾਂ, ਬਸ ਠੀਕ। ਵਾਹ ਜੀ ਵਾਹ, ਪਰਮਾਤਮਾ ਦੋ ਵਾਰੀ ਅਰਦਾਸ ਇਹੀ ਕਰੀ ਦੀ ਆ, ਪਰਮਾਤਮਾ ਉਹ ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਕਾਇਮ ਰੱਖੀ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਉਹ ਮੇਰੇ ਤੋਂ ਕੋਈ ਇਹੋ ਜਿਹੀ ਫਾਈਲ ਨਾ ਸਾਈਨ ਕਰਾ ਲਈ ਰੱਬਾ ਜਿਹਦੇ ਨਾਲ ਕਿਸੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ। ਮੇਰੇ ਤੋਂ ਹਮੇਸ਼ਾ ਇਹੋ ਜਿਹੇ ਫੈਸਲੇ ਕਰਾਈ ਜਿਹਦੇ ਨਾਲ ਕਿਸੇ ਦੇ ਘਰ 'ਚ ਤਰੱਕੀ ਦਾ ਦੀਵਾ ਜਗਦਾ ਹੋਵੇ, ਤਰੱਕੀ ਹੁੰਦੀ ਹੋਵੇ ਉਸ ਘਰ 'ਚ।
ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਅੱਛਾ, ਹੁਣ ਤੁਹਾਨੂੰ ਲੋਲੀਪੌਪ ਦੇਣਗੇ। ਇੱਕ ਤਾਂ ਦੇਤਾ ਵੀ 100 ਰੁਪਈਆ ਸਿਲੰਡਰ ਸਸਤਾ। ਇਹਨਾਂ ਨੂੰ ਪੁੱਛੋ, 1000 ਰੁਪਈਆ ਮਹਿੰਗਾ ਕਿਹਨੇ ਕੀਤਾ ਸੀ? 100 ਰੁਪਈਆ ਸਸਤਾ ਤਾਂ ਕਹਿਤਾ, 1000 ਰੁਪਈਆ ਮਹਿੰਗਾ ਕਿਹਨੇ ਕੀਤਾ ਸੀ? ਇਹ ਵੀ ਸੋਚ ਲਿਆ ਕਰੋ। ਆਪਾਂ ਸੋਚਣ ਲੱਗਦੇ ਨੇ ਕੱਲਾ ਇਹ ਵੀ ਸਸਤਾ ਕਰਤਾ ਯਾਰ, ਹੈ। ਉਹ ਭਾਈ, ਮਹਿੰਗਾ ਕਿਹਨੇ ਕੀਤਾ ਸੀ, ਪਹਿਲਾਂ ਇਹ ਤਾਂ ਦੇਖ ਲਓ। ਇੱਕ ਨਾ ਪਰਿਵਾਰ ਸੀ, ਕੁੜੀ ਦੀ ਸ਼ਾਦੀ ਸੀ, ਇਕਲੌਤੀ ਲਾਡਲੀ ਕੁੜੀ ਸੀ, ਜ਼ਿਮੀਂਦਾਰ ਪਰਿਵਾਰ ਸੀ, ਵਧੀਆ ਖਾਂਦਾ ਪੀਂਦਾ ਪਰਿਵਾਰ ਸੀ। ਉਹਨਾਂ ਨੇ ਕਿਹਾ ਧੂਮ ਧਾਮ ਨਾਲ ਸ਼ਾਦੀ ਕਰਾਂਗੇ, ਇਕਲੌਤੀ ਕੁੜੀ ਹੈ। ਉਹਨਾਂ ਨੇ ਕੁੜੀ ਨੂੰ ਵਿਦਾ ਕਰਨ ਵਾਸਤੇ ਸਮਾਨ, ਮਹਿੰਗੀਆਂ ਅਲਮਾਰੀਆਂ, ਮਹਿੰਗੇ ਟੀਵੀ, ਮਹਿੰਗੇ ਬੈੱਡ, ਪੂਰੇ ਸੋਨੇ ਦੇ ਚਾਂਦੀ ਦੇ ਜੇਵਰਾਤ, ਪੂਰਾ ਖਰੀਦ ਲਿਆ ਸਮਾਨ। ਕਹਿੰਦੇ ਕੁੜੀ ਨੂੰ ਵਿਦਾ ਕਰਾਂਗੇ। ਕੱਲ ਨੂੰ ਬਰਾਤ ਆਉਣੀ ਸੀ। ਅੱਜ ਰਾਤ ਨੂੰ ਪਤਾ ਲੱਗ ਗਿਆ ਡਾਕੂਆਂ ਨੂੰ ਵੀ ਇਸ ਘਰੇ ਮਾਲ ਹੈ, ਇਸ ਘਰ 'ਚ ਮਾਲ ਹੈ। ਆ ਹੁਣ ਦੇਖ ਲਿਓ, ਸੋਚ ਲਿਓ ਵੀ ਕਿਵੇਂ ਲੋਲੀਪੌਪ ਤੋਂ ਬਚਣਾ ਹੈ। ਡਾਕੂ ਆ ਗਏ, ਟਰੱਕ ਲੈ ਕੇ ਆ ਗਏ ਡਾਕੂ। ਉਹਨਾਂ ਨੇ ਕੁੜੀ ਦੇ ਪਰਿਵਾਰ ਨੂੰ ਇੱਕ ਕਮਰੇ 'ਚ ਕੀਤਾ ਬੰਦ, ਬਾਹਰੋਂ ਲਾਈ ਕੁੰਡੀ, ਸਾਰਾ ਸਮਾਨ ਵਿੱਚ ਹੀ ਅਲਮਾਰੀਆਂ, ਵਿੱਚ ਹੀ ਸੋਫਾ ਸੈੱਟ 'ਚ ਉਹ ਸਭ ਟਰੱਕ 'ਚ ਲੱਦ ਲਏ, ਸੋਨਾ ਸੋਨਾ ਲੁੱਟ ਲਿਆ। ਟਰੱਕ ਦਾ ਡਾਲਾ ਬੰਦ ਕਰਕੇ ਤੁਰਨ ਲੱਗੇ ਤਾਂ ਡਾਕੂਆਂ ਦਾ ਸਰਦਾਰ ਕਹਿੰਦਾ, "नहीं, मुझे ये बताओ, लड़की का परिवार कौन से कमरे में बंद है?" ਉਹ ਕਹਿੰਦੇ, "ਸਰਦਾਰ, इस कमरे में बंद है।" "इसकी ਕੁੰਡੀ ਖੋਲੋ।" ਲੜਕੀ ਦਾ ਪਰਿਵਾਰ ਜਿਹੜੇ ਬੰਦ ਸੀ, ਕੁੰਡੀ ਖੋਲੀ, ਅੰਦਰ ਗਿਆ ਡਾਕੂਆਂ ਦਾ ਸਰਦਾਰ, ਉਹਦੇ ਕੋਲੇ ਰਾਈਫਲ, ਕਹਿੰਦਾ, "कौन सी लड़की की शादी है?" ਉਹ ਵਿਚਾਰੀ ਇੱਕ ਲੜਕੀ ਖੜੀ ਹੋ ਗਈ ਡਰਦੀ ਡਰਦੀ, ਕਹਿੰਦੀ, "ਜੀ, ਮੇਰੀ ਸ਼ਾਦੀ ਹੈ।" ਡਾਕੂਆਂ ਦੇ ਸਰਦਾਰ ਨੇ ਜੇਬ 'ਚ ਹੱਥ ਪਾਇਆ, ਉਹਨੂੰ 100 ਰੁਪਇਆ ਸ਼ਗਨ ਦੇਤਾ। ਕਹਿੰਦਾ, "ਪੁੱਤ, ਆ ਲੈ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇਂ, ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ ਪਾਵੇ, ਜੋੜੀ ਬਣੀ ਰਹੇ ਪੁੱਤ, ਬਹੁਤ ਬਹੁਤ।" ਨਾਲੇ ਸਿਰ ਪਲੋਸਤਾ। ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆ ਗਈ। ਉਹ ਰਾਣੀਆਂ ਵਾਲਿਓ, ਅਗਲੇ ਦਿਨ ਪੁਲਿਸ ਨੂੰ ਉਹ ਕੁੜੀ ਵਾਲਿਆਂ ਦੇ ਪਰਿਵਾਰ ਚੋਂ ਕੋਈ ਬੰਦਾ FIR ਲਿਖਾਉਣ ਨੂੰ ਤਿਆਰ ਨਹੀਂ ਹੋਇਆ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਲੈ ਕੀ ਕਰਨਾ ਹੈ ਹਜੇ ਸ਼ਗਨ ਜਾਂ ਜਦੋਂ ਲੁੱਟ ਕੇ ਹੀ ਲੈ ਗਏ। ਤੇ ਆਪਾਂ ਵੀ ਐਂ ਕਰ ਲੈਂਦੇ ਆ। 4.75 ਸਾਲ ਮੋਦੀ ਨੇ ਲੂਟ ਤਾਂ ਲਿਆ, ਲੇਕਿਨ 100 ਰੁਪਿਆ ਸਿਲੰਡਰ ਸਸਤਾ ਕਰ ਦਿਆ। ਲੈ, ਇਸ ਚੱਕਰ 'ਚ ਫਸ ਜਾਂਦੇ ਯਾਰ। ਇਹਨਾਂ ਚੱਕਰਾਂ 'ਚ ਨਾ ਫਸਿਓ, ਇਹ ਆਉਣਗੇ ਤੁਹਾਡੇ ਕੋਲੇ। ਸੱਚੀਆਂ ਗੱਲਾਂ ਨੇ, ਸੱਚੀਆਂ ਨੇ। ਤਾੜੀ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ।
ਸੋ ਵੀਰੋ, ਇਹਨਾਂ ਦਾ ਕੋਈ ਯਕੀਨ ਨਹੀਂ, ਜੁਮਲੇ ਸੁਣਾਉਂਦੇ ਐ, ਝੂਠ ਤੇ ਝੂਠ ਚੱਲ ਰਿਹਾ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਮੋਦੀ ਜੀ 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ। ਇੰਨਾ ਝੂਠ ਯਾਰ, ਇੰਨਾ ਝੂਠ। ਸੋ ਇਹ ਮੈਨੂੰ ਕਹਿੰਦੇ ਤੁਹਾਡੇ ਕੋਲੇ ਪੈਸੇ ਨਹੀਂ। ਮੈਂ ਕਿਹਾ ਬਿਲਕੁਲ ਨਹੀਂ। ਕਹਿੰਦੇ ਤੁਹਾਡੇ ਕੋਲੇ ਸਾਡੇ ਵਾਂਗੂ ਗੁੰਡਾਗਰਦੀ ਨਹੀਂ। ਮੈਂ ਕਿਹਾ ਬਿਲਕੁਲ ਗੁੰਡਾਗਰਦੀ ਨਹੀਂ ਕਰਦੇ। ਕਹਿੰਦੇ ਤੁਸੀਂ ਧਰਮ ਦੀਆਂ ਮੰਦਰਾਂ ਮਸਜਿਦਾਂ ਦੀਆਂ ਗੱਲਾਂ ਨਹੀਂ ਕਰਦੇ। ਮੈਂ ਕਿਹਾ ਜੀ ਅਸੀਂ ਨਹੀਂ ਕਰਦੇ, ਅਸੀਂ ਤਾਂ ਸਕੂਲਾਂ ਦੀਆਂ ਹਸਪਤਾਲਾਂ ਦੀਆਂ ਕਰਦੇ ਹਾਂ। ਫਿਰ ਕਿਵੇਂ ਜਿੱਤੋਗੇ? ਉਹ ਮੈਂ ਕਿਹਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਉਹ ਫਿਰ ਤੁਹਾਡੇ ਕੋਲੇ ਨਹੀਂ ਹੈਗਾ। ਕਹਿੰਦੇ ਵੀ ਕੀ? ਮੈਂ ਕਿਹਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਉਹ ਤੁਹਾਡੇ ਕੋਲੇ ਨਹੀਂ। ਕਹਿੰਦਾ ਵੀ ਕੀ? ਮੈਂ ਇਹਨੂੰ ਇੱਕ ਛੋਟੀ ਜਿਹੀ ਗੱਲ ਸੁਣਾਈ। ਮੇਰੀ ਦਾਦੀ ਮੈਨੂੰ ਇਹ ਬਾਤ ਸੁਣਾਉਂਦੀ ਹੁੰਦੀ ਸੀ ਜਦੋਂ ਛੋਟੇ ਹੁੰਦੇ ਸੀ। ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਉਦਾਸੀਆਂ ਤੇ ਤੁਰੇ ਫਿਰਦੇ ਸੀ ਦੁਨੀਆ 'ਚ, ਸੁਧਾਰ ਕਰਦੇ, ਲੋਕਾਂ ਨੂੰ ਸੱਚ ਦਾ ਹੋਕਾ ਦਿੰਦੇ। ਕਿਸੇ ਪਿੰਡ ਦੀ ਜੂਹ ਤੇ ਠਹਿਰੇ ਤਾਂ ਗੁਰੂ ਸਾਹਿਬ ਨੇ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰਨੀ ਹੈ। ਮਰਦਾਨੇ ਬਾਬੇ ਨੇ ਰਬਾਬ ਛੇੜੀ, ਗੁਰੂ ਸਾਹਿਬ ਬਾਣੀ ਉਚਰਨ ਲੱਗੇ, ਧੁਰ ਕੀ ਬਾਣੀ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਫਕੀਰ ਆ ਗਿਆ, ਕੋਈ ਰੱਬ ਦਾ ਬੰਦਾ ਆ ਗਿਆ, ਉਹ ਸਿੱਧੀ ਆ ਉਹ ਰੱਬ ਨਾਲ, ਜੇ ਉਹਦੀ ਸਤਸੰਗ ਕਰ ਲਈਏ ਕਿਸਮਤਾਂ ਪਲਟ ਦਊਗਾ, ਚਲੋ ਉਹਦੇ ਨਾਲ ਚੱਲਦੇ ਆਂ। ਆ ਦੇਖ ਲਿਓ, ਇਹ ਗੱਲ ਵੀ ਯਾਦ ਰੱਖ ਲਿਓ ਕਿ Bhagwant Mann ਕਹਿ ਕੇ ਗਿਆ ਸੀ ਕਿ ਜੋ ਉਹਨਾਂ ਕੋਲੇ ਹੈ ਉਹ ਸਾਡੇ ਕੋਲੇ ਨਹੀਂ, ਪਰ ਜੋ ਸਾਡੇ ਕੋਲੇ ਉਹ ਉਹਨਾਂ ਕੋਲੇ ਨਹੀਂ। ਤਾਂ ਗੁਰੂ ਸਾਹਿਬ ਕਹਿੰਦੇ ਲੋਕਾਂ ਨੂੰ, ਭਾਈ ਤੁਸੀਂ, ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਲੋਕ ਅਸੀਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਸਤੇ ਔਖੇ ਐ, ਸਾਡੀਆਂ ਰਾਹਾਂ ਸੱਚ ਵਾਲੀਆਂ ਨੇ, ਅਸੀਂ ਸੱਚ ਦੇ ਰਾਹਾਂ ਦੇ ਪਾਂਧੀ ਆਂ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਤੁਸੀਂ ਗ੍ਰਹਿਸਤੀ ਵਾਲਿਓ, ਤੁਸੀਂ ਆਮ ਜੀਵਨ ਵਾਲਿਓ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ।
ਲੋਕ ਕਹਿੰਦੇ ਨਹੀਂ ਜੀ, ਅਸੀਂ ਤਾਂ ਚੱਲਾਂਗੇ। ਕਹਿੰਦੇ ਚਲੋ ਆ ਜਾਓ। ਤੁਰੇ ਗਏ, ਤੁਰੇ ਗਏ, ਰਸਤੇ 'ਚ ਚਾਂਦੀ ਦੇ ਢੇਰ ਆ ਗਏ ਜੀ। ਇੱਧਰ ਵੀ ਚਾਂਦੀ ਦੇ ਢੇਰ, ਇੱਧਰ ਵੀ ਚਾਂਦੀ ਦੇ ਢੇਰ। ਜਿਨ੍ਹਾਂ ਜਿਨ੍ਹਾਂ ਨੂੰ ਚਾਂਦੀ ਮਿਲੀ, ਉਹ ਚਾਂਦੀ ਚੱਕੀ ਉਹਨਾਂ ਨੇ। ਕਹਿੰਦੇ ਲੈ ਵੀ ਮਾਰੋ ਗੋਲੀ ਸੱਚ ਨੂੰ, ਆਪਣਾ ਕੰਮ ਤਾਂ ਬਣ ਗਿਆ, ਚਾਂਦੀ ਮਿਲ ਗਈ ਆਪਾਂ ਨੂੰ। ਕਾਫਲਾ ਅੱਧਾ ਰਹਿ ਗਿਆ ਜੀ। ਤਾਂ ਗੁਰੂ ਸਾਹਿਬ ਨੇ ਪੁੱਛਿਆ, ਭਾਈ ਤੁਸੀਂ? ਲੋਕ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਰਸਤੇ ਔਖੇ ਆ ਸਕਦੇ ਆ, ਰਸਤੇ ਮੁਸ਼ਕਿਲ ਆ ਸਕਦੇ ਹੈ। ਕਹਿੰਦੇ ਨਹੀਂ ਜੀ, ਚਲੇਂਗੇ ਸਾਥ ਮੇਂ ਹੀ। ਕਹਿੰਦੇ ਚਲੋ। ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ। ਹੁਣ ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ। ਕਹਿੰਦੇ ਚਲੋ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਥੋੜਾ ਜਿਹਾ ਪਹਿਲਾਂ ਤੁਰ ਗਏ, ਆਪਾਂ ਨੂੰ ਸੋਨਾ ਮਿਲ ਗਿਆ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਹਾਂ ਵੀ ਤੁਸੀਂ? ਉਹ ਕਹਿੰਦੇ ਜੀ ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ, ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ। ਗੁਰੂ ਸਾਹਿਬ ਕਹਿੰਦੇ ਰਸਤੇ ਮੁਸ਼ਕਿਲ ਆ ਸਕਦੇ ਨੇ। ਕਹਿੰਦੇ ਆਉਣ ਦੋ। ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ ਜੀ। ਉਹ ਦਸੇ ਬੰਦਿਆਂ ਨੇ ਹੀਰੇ ਮੋਤੀ ਚੱਕੇ। ਕਹਿੰਦੇ ਚਲੋ ਆਪਾਂ ਸੋਨੇ ਤੇ ਚਾਂਦੀ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ, ਚਲੋ ਚੱਲੀਏ। ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਤੂੰ? ਬਾਬਾ ਮਰਦਾਨਾ ਕਹਿੰਦਾ ਹੱਥ ਜੋੜ ਕੇ, ਕਹਿੰਦਾ ਗੁਰੂ ਸਾਹਿਬ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ, ਮੈਂ ਨਹੀਂ ਜਾਂਦਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ, ਨਾ ਤੇਰੇ ਕੋਲੇ ਸੋਨਾ ਹੈ, ਨਾ ਤੇਰੇ ਕੋਲੇ ਚਾਂਦੀ ਹੈ, ਨਾ ਤੇਰੇ ਕੋਲੇ ਹੀਰੇ ਹੈ, ਨਾ ਤੇਰੇ ਕੋਲੇ ਮੋਤੀ ਹੈ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਤਾਂ ਬਾਬਾ ਮਰਦਾਨਾ ਕਹਿੰਦਾ ਗੁਰੂ ਸਾਹਿਬ, ਕਹਿੰਦਾ ਉਹਨਾਂ ਕਮਲਿਆਂ ਨੂੰ ਕੀ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਤੁਰ ਗਏ। ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਨਾਲ ਹੋ ਸਕਦਾ ਜੀ? ਵੀਰੋ, ਪਿੰਡ ਦਾ ਪੰਚਾਇਤ ਦਾ ਮੈਂਬਰ ਕੌਣ ਬਣਾਉਂਦਾ? ਲੋਕ। ਸਰਪੰਚ ਕੌਣ ਬਣਾਉਂਦਾ? ਲੋਕ। ਬਲਾਕ ਸੰਮਤੀ ਦਾ, ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਤੇ ਪ੍ਰਧਾਨ ਕੌਣ ਬਣਾਉਂਦਾ? ਲੋਕ। ਐਮਐਲਏ ਕੌਣ ਬਣਾਉਂਦਾ? ਲੋਕ। ਮੰਤਰੀ ਕੌਣ ਬਣਾਉਂਦੇ ਨੇ? ਲੋਕ। ਮੁੱਖ ਮੰਤਰੀ ਕੌਣ ਬਣਾਉਂਦੇ ਨੇ? ਲੋਕ। ਪ੍ਰਧਾਨ ਮੰਤਰੀ ਕੌਣ ਬਣਾਉਂਦੇ ਨੇ? ਲੋਕ। ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ? ਆਹ ਗੱਲ ਕਹਿਣਾ ਹੈ। ਆਪਣੇ ਤਾਂ ਚੋਣ ਨਿਸ਼ਾਨ ਹੀ ਬਹੁਤ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਪੈਂਦੀ। ਇਹ ਤਾਂ ਸਵੇਰੇ ਸਵੇਰੇ 5 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ ਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਪਰ ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਰਾਣੀਆਂ ਵਾਲਿਓ, ਹਿੰਦੁਸਤਾਨ ਸਾਫ਼। ਸੋ ਵੀਰੋ, ਆਪਾਂ ਨੂੰ ਲੜਾਉਂਦੇ ਆ, ਇੱਧਰਲਿਆਂ ਨੂੰ ਇੱਧਰਲਿਆਂ ਨਾਲ ਲੜਾਉਂਦੇ ਆ। ਕਹਿੰਦੇ ਜੇ ਇੱਧਰਲਿਆਂ ਨੂੰ ਵੋਟ ਪਾਤੀ, ਇੱਧਰਲੇ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਜੇ ਇੱਧਰਲਿਆਂ ਨੂੰ ਪਾਤੀ, ਇਹ ਤੁਹਾਡੀਆਂ ਟੂਟੀਆਂ ਪੱਟ ਕੇ ਲੈ ਜਾਣਗੇ, ਇਹ ਆਹ ਕਰ ਦੇਣਗੇ। ਸਾਨੂੰ ਲੜਾਈ ਜਾਂਦੇ ਆ ਯਾਰ ਪਬਲਿਕ ਨੂੰ ਆਪਸ ਚ। ਵੀਰੋ, ਆਪਾਂ ਨੂੰ ਪਤਾ ਹੀ ਨਹੀਂ ਲੁੱਟਣ ਵਾਲੇ ਕੌਣ ਨੇ। ਆਪਾਂ ਇੱਕ ਦੂਜੇ ਚੋਂ ਹੀ ਲਟੇਰੇ ਭਾਲੀ ਜਾਂਦੇ ਆ। Punjab ਨੂੰ ਹਰਿਆਣੇ ਨਾਲ ਲੜਾਈ ਜਾਂਦੇ ਆ, ਕਦੋਂ ਦੇ ਲੜਾਈ ਜਾਂਦੇ ਆ। Punjab ਤੇ ਹਰਿਆਣੇ ਦੀ ਲੜਾਈ ਹੋਈ ਕੋਈ ਹੈ ਨਹੀਂ, ਕੋਈ ਲੜਾਈ ਨਹੀਂ, ਛੋਟੇ ਵੱਡੇ ਭਾਈ ਆ ਜੀ। ਹੁਣ ਤਾਂ ਰਿਸ਼ਤੇਦਾਰ ਪਹਿਲਾਂ ਵੀ ਤਾਂ ਹੈਗੀਆਂ ਸੀ, ਮੇਰੀ ਹੁਣ ਹੋਈ ਹੈ ਥੋੜੀ ਜਿਹੀ, ਹੁਣ ਤਾਂ ਰਿਸ਼ਤੇਦਾਰੀਆਂ ਵੀ ਨੇ। ਥੋੜੀ ਜਿਹੀ ਤਾੜੀਆਂ ਵੱਧ ਮਾਰ ਦਿਓ, ਮੈਂ ਘਰੇ ਜਾ ਕੇ ਰੋਟੀ ਵੀ ਖਾਣੀ ਹੈ। ਇੱਕ ਦੂਜੇ ਨਾਲ ਸਾਡੀਆਂ ਆਉਣੀਆਂ ਜਾਣੀਆਂ ਸਕੀਰੀਆਂ ਨੇ। ਵੀਰੋ, ਆਪਾਂ ਆਪਦੇ ਆਪ ਚੋਂ ਹੀ ਚੋਰ ਲੱਭੀ ਜਾਂਦੇ ਆ। ਚੋਰ ਕਿੱਥੇ ਨੇ ਦੱਸਦਾ ਮੈਂ ਤੁਹਾਨੂੰ। ਕਿਸੇ ਪਿੰਡ 'ਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਰਾਤ ਨੂੰ ਦੋ ਮੱਝਾਂ ਚੋਰੀ ਹੋ ਗਈਆਂ। ਅਗਲੇ ਦਿਨ ਪਿੰਡ 'ਚ ਤਰਥੱਲੀ ਮੱਚ ਗਈ, ਕਹਿੰਦੇ ਬਲਦੇਵ ਸਿੰਘ ਦੀਆਂ ਦੋ ਮੱਝਾਂ ਚੋਰੀ ਹੋ ਗਈਆਂ। ਉਦੋਂ ਅਗਲੀ ਰਾਤ ਇੱਕ ਮੱਝ ਹੋਰ ਚੋਰੀ ਹੋ ਗਈ, ਲੈ ਕਹਿੰਦੇ ਜਰਨੈਲ ਦੀ ਮੱਝ ਵੀ ਚੋਰੀ ਹੋ ਗਈ ਇੱਕ। ਉਦੋਂ ਅਗਲੀ ਰਾਤ ਦੋ ਹੋਰ ਹੋ ਗਈਆਂ, ਲੈ ਕਹਿੰਦੇ ਨਰੇਸ਼ ਦੀਆਂ ਦੋ ਮੱਝਾਂ ਚੋਰੀ ਹੋ ਗਈਆਂ। ਪਿੰਡ ਦੇ ਲੋਕ, ਇੱਕ ਪਿੰਡ ਦੀ ਜੂਹ ਤੇ ਇੱਕ ਸਾਧੂ ਮਹਾਤਮਾ ਰਹਿੰਦਾ ਸੀ, ਬੜੀ ਮਾਨਤਾ ਸੀ ਉਹਦੀ, ਲੋਕ ਮੰਨਦੇ ਸੀ ਉਹਨੂੰ। ਉਹਨੂੰ ਜਾ ਕੇ ਕਹਿੰਦੇ ਜੀ ਪਿੰਡ ਤੇ ਕਰੋਪੀ ਆ ਕੋਈ, ਉਹ ਪਿੰਡ ਤੇ ਕੋਈ ਸ਼ਨੀ ਦਾ ਗ੍ਰਹਿ, ਕੀ ਹੋ ਗਿਆ ਬਾਬਾ ਜੀ ਪਾ ਦੱਸੋ, ਸਾਡੀਆਂ ਤਾਂ ਮੱਝਾਂ ਹੀ ਚੋਰੀ ਹੋਣ ਲੱਗ ਗਈਆਂ। ਉਹ ਬਾਬਾ ਸੰਤ ਫਕੀਰ ਕਹਿੰਦਾ ਕੋਈ ਖਾਸ ਗੱਲ ਨਹੀਂ, ਇੱਕ ਚਾਦਰ ਲੈ ਲਿਓ, ਉਹ ਚਾਦਰ ਦੇ ਚਾਰੇ ਖੂੰਜੇ ਚਾਰੇ ਕੋਨੇ ਚਾਰ ਬੰਦੇ ਫੜ ਕੇ ਖੜ ਜਿਓ, ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਜਦੋਂ ਹੀ ਮੱਝਾਂ ਚੋਰੀ ਕਰਨ ਵਾਲੇ ਚਾਦਰ ਦੇ ਥੱਲੋਂ ਦੀ ਲੰਘੇ, ਉਹਨਾਂ ਨੂੰ ਦਿਲ ਦਾ ਦੌਰਾ ਪੈ ਜੂ, ਉੱਥੇ ਹੀ ਮਰ ਜਾਣਗੇ ਉਹ। ਗੱਲ ਨਿਬੜ ਗਈ। ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸਮੈਂਟ ਕਰਤੀ, ਭਾਈ ਇੱਥੇ ਇਕੱਠੇ ਹੋ, ਚਾਦਰ ਦੇ ਥੱਲੋਂ ਦੀ ਲੰਘਣਾ। ਚਾਰ ਪਿੰਡ ਦੇ ਮੋਹਤਬਾਰ ਬੰਦੇ ਨੇ ਚਾਦਰ ਦੇ ਚਾਰ ਕੋਨੇ ਫੜ ਲਏ, ਐ ਖੜ ਗਏ ਤਾਂ ਕਰਕੇ ਪਿੰਡ ਦੇ ਸਾਰੇ ਬੰਦੇ ਚਾਦਰ ਦੇ ਥੱਲੋਂ ਦੀ ਕੱਢੇ, ਕੋਈ ਨਹੀਂ ਮਰਿਆ। ਪਿੰਡ ਦੀਆਂ ਜਨਾਨੀਆਂ, ਮਹਿਲਾਵਾਂ, ਮਾਵਾਂ, ਭੈਣਾਂ ਚਾਦਰ ਦੇ ਥੱਲੋਂ ਦੀ ਕੱਢੀਆਂ, ਕੋਈ ਨਹੀਂ ਮਰੀ। ਚਲੋ ਕਹਿੰਦੇ ਬੱਚਿਆਂ ਵਾਲਾ ਵੀ ਵਹਿਮ ਮਿਟਾ ਲਈਏ, ਕਿਸੇ ਬੱਚੇ ਨੇ ਸ਼ਰਾਰਤ ਨਾ ਕਰਤੀ ਹੋਵੇ, ਬੱਚੇ ਵੀ ਥੱਲੋਂ ਦੀ ਕੱਢਤੇ ਪਿੰਡ ਦੇ, ਕੋਈ ਨਹੀਂ ਮਰਿਆ। ਉਹ ਸਾਰਾ ਪਿੰਡ ਲੰਘ ਗਿਆ ਰਾਣੀਆਂ ਵਾਲਿਓ, ਕੋਈ ਵੀ ਨਹੀਂ ਮਰਿਆ। ਪਤਾ ਕਿਉਂ? ਉਹ ਕਿਉਂਕਿ ਉਹ ਮੱਝਾਂ ਚੋਰੀ ਕਰਨ ਵਾਲੇ ਤਾਂ ਚਾਦਰ ਫੜ ਕੇ ਖੜੇ ਸੀ, ਮਰਦਾ ਕੌਣ?
ਚੋਰ ਤਾਂ ਚਾਦਰ ਫੜ ਕੇ ਖੜੇ ਸੀ। ਇਹੀ ਗੱਲ ਕਹਿਣ ਆਇਆ, ਓਏ ਆਪਾਂ ਵੀ ਇਹੀ ਕਰੀ ਜਾਂਦੇ ਆ, ਚਾਦਰ ਬੇਈਮਾਨਾਂ ਨੂੰ ਫੜ ਰੱਖੀ ਹੈ ਤੇ ਆਪਾਂ ਆਪਸ 'ਚ ਇੱਕ ਦੂਜੇ ਨਾਲ ਲੜੀ ਜਾਂਦੇ ਆ। ਆਹ ਅਕਤੂਬਰ ਦੇ ਵਿੱਚ ਹਰਿਆਣੇ ਵਾਲਿਓ, Punjab ਤੇ ਦਿੱਲੀ ਵਾਂਗੂ ਚਾਦਰ ਇਮਾਨਦਾਰ ਬੰਦਿਆਂ ਦੇ ਹੱਥਾਂ 'ਚ, ਚਾਦਰ ਇਮਾਨਦਾਰ ਬੰਦਿਆਂ ਦੇ ਹੱਥਾਂ 'ਚ ਫੜਾ ਦਿਓ, ਤੁਹਾਡੀਆਂ ਹਰ ਕਿਸਮ ਦੀਆਂ ਚੋਰੀਆਂ ਬੰਦ ਹੋ ਜਾਣਗੀਆਂ। ਮੈਂ ਗਾਰੰਟੀ ਲੈ ਕੇ ਕਹਿਣਾ ਤੁਹਾਨੂੰ, ਹਰ ਕਿਸਮ ਦੀਆਂ ਚੋਰੀਆਂ ਤੁਹਾਡੀਆਂ ਬੰਦ ਹੋ ਜਾਣਗੀਆਂ। ਇਹ ਸਮਝਿਆ ਕੀ ਹੋਇਆ ਇਹਨਾਂ ਨੇ ਆਪਣੇ ਆਪ ਨੂੰ? ਲੋਕ ਨੇ ਜੀ ਲੋਕ, ਆਪਾਂ ਤਾਂ ਲੋਕਾਂ ਨੂੰ ਵੱਡੇ ਮੰਨਦੇ ਆ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਇਹ ਪਬਲਿਕ ਹੈ, ਸਭ ਜਾਣਤੀ ਹੈ। ਸੋ ਮੈਂ ਤਾਂ ਤੁਹਾਡੇ ਨਾਲ ਆ ਜੀ, ਤੁਹਾਡੇ ਨਾਲ ਆ। ਦੋ ਵਾਰੀ ਅਰਦਾਸ ਕਰਨ ਵਾਲੇ ਬੰਦੇ ਆ ਜੀ, ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੇ ਬੰਦੇ ਆ ਕਿ ਪਰਮਾਤਮਾ ਜੋ ਕਿਰਪਾ ਕੀਤੀ ਹੈ, ਬਲ ਬਖਸ਼ੀ, ਸੁਮੱਤ ਬਖਸ਼ੀ ਕਿ ਲੋਕਾਂ ਦੇ ਹੱਕ 'ਚ ਫੈਸਲੇ ਕਰੀਏ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਜਦੋਂ ਮਰਜ਼ੀ ਮੈਨੂੰ ਇੱਥੇ ਪਿੰਡਾਂ 'ਚ ਬੁਲਾ ਲਿਓ, ਮੈਂ ਆ ਜਾਊਂਗਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਜ਼ੋਰ ਦੀ ਲਾ ਦਿਓ, ਤਿਹਾੜ ਜੇਲ੍ਹ ਤੱਕ, ਕੇਜਰੀਵਾਲ ਤੱਕ ਪਹੁੰਚਣੇ ਚਾਹੀਦੇ ਆ ਤਾਂ ਕਿ ਪਤਾ ਲੱਗੇ ਵੀ ਹੋ ਰਿਹਾ ਕੁਝ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਨਾਲ ਸੁਣਿਆ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ ਨਾਲ, ਇੱਥੇ ਬਜ਼ੁਰਗ ਵੀ ਨੇ, ਬੱਚੇ ਵੀ ਨੇ। ਆਬਾਦ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਉਂਦੇ ਵਸਦੇ ਰਹੋ।